ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਸੀ ਅੰਮ੍ਰਿਤਸਰ ਦੇ ਮਲੇਰਕੋਟਲੇ ਵਾਲਿਆਂ ਕੋਲ ਆਏ। ਅੰਦਰ ਚੱਲੀਏ ਬਾਈ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਹਾਂ ਹਾਂਜੀ, ਹੁਣ ਆਪਾਂ ਬਾਈਆਂ ਕੋਲ ਅੰਦਰ ਆ ਚੁੱਕੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਕਿਵੇਂ ਦਾ ਰੱਖਿਆ ਨੇ ਇਹ ਸਾਬਣਾਂ ਜੀਆਂ?
ਇਹ ਸਾਬਣਾਂ ਨੇ, ਇਹ ਨਾ ਮੰਨ ਲਓ ਜਿਵੇਂ ਕਹਿ ਦਈਏ ਹੈਂਡਮੇਡ ਸਾਬਣਾਂ ਨੇ।
ਹਾਂਜੀ।
ਜਿਵੇਂ ਕਹਿ ਦਈਏ ਆਪਾਂ, ਜਿਵੇਂ ਕਹਿ ਦਈਏ ਉਹ ਕਹਿੰਦੇ ਨਹੀਂ ਹੁੰਦੇ ਹੈਗੇ ਵੀ ਜਿਹਦੇ 'ਚ ਨਾ ਕੋਈ ਕੈਮੀਕਲ, ਨਾ ਕਿਸੇ ਤਰ੍ਹਾਂ ਦੀ ਉਹ ਖੁਸ਼ਬੂਆਂ ਵਾਲੀਆਂ ਅਤੇ ਅਲੱਗ ਅਲੱਗ, ਜਿਵੇਂ ਨਿੰਮ ਦੀ ਸਾਬਣ ਹੋ ਗਈ, ਬਦਾਮਾਂ ਤੋਂ ਬਣੀ ਹੋਈ, ਦੁੱਧ ਤੋਂ ਬਣੀ ਹੋਈ, ਹੈ ਨਾ, ਇਹ ਉਹ ਸਾਬਣਾਂ ਨੇ ਮਿਕਸ ਵਾਲੀਆਂ।
ਹਾਂਜੀ ਹਾਂਜੀ ਠੀਕ ਆ ਜੀ। ਤੇ ਆ ਆਪਣੇ ਕੋਲ ਇਤਨਾ ਦੀ ਗੱਲ ਕਰੀਏ ਕਿ ਕਿੰਨੇ ਕੁ ਮਹਿੰਗੇ ਹੋਣਗੇ?
ਮਹਿੰਗੇ ਨਹੀਂ ਹੁੰਦੇ ਜੀ ਇਤਰ, ਹੁੰਦੇ ਜ਼ਰੂਰ ਮਹਿੰਗੇ ਨੇ, ਪਰ ਆਪਣੇ ਕੋਲੇ ਨਹੀਂ ਹੁੰਦੇ। ਆਪਣੇ ਕੋਲੇ ਤਿੰਨ ਸੌ ਤੋਂ ਸਟਾਰਟ ਹੋ ਜਾਂਦਾ।
ਠੀਕ ਆ।
ਜਿਹੜਾ ਅਤਰ ਲੋਕ ਮੰਨ ਲਓ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਖਰਚ ਕੇ ਲੈਂਦੇ ਨੇ, ਆਪਣੇ ਕੋਲੇ ਉਹ ਤਿੰਨ ਸੌ ਦਾ ਵੀ ਲੈ ਸਕਦੇ ਨੇ। ਆਹ ਦੇਖੋ ਕਿੰਨੀ ਸੋਹਣੀ ਸ਼ੀਸ਼ੀ ਹੈ।
ਤੇ ਆ ਕੀ ਆ ਗਿਆ ਜੀ?
ਇਹ ਨਾ ਜੇ ਕਿਸੇ ਨੂੰ ਕਾਰ ਦੇ ਵਿੱਚ ਬੈਠ ਕੇ ਖੁਸ਼ਬੂ ਚਾਹੀਦੀ ਹੋਵੇ ਜਾਂ ਕਾਰ ਦੇ ਵਿੱਚ ਬੈਠ ਕੇ ਕਹਿੰਦੇ ਨਹੀਂ ਹੁੰਦੇ ਹੈਗੇ, ਕਹਿੰਦੇ ਨੇ ਉਹ ਤੇਲ ਜਿਹਾ ਚੜ੍ਹੀ ਜਾਂਦਾ ਹੁੰਦਾ, ਤਾਂ ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ ਕਾਰ ਹੈ।
ਹਾਂਜੀ ਹਾਂਜੀ। ਤੇ ਆ ਕੀ ਚੀਜ਼ਾਂ ਆ ਗਈਆਂ ਜੀ?
ਇਹ ਇਹ ਬੋਟਲ ਹੈ ਜੀ, ਇਹਦੇ ਵਿੱਚ ਨਾ ਊਦ ਪੈਂਦਾ, ਇੱਤਰ ਪੈਂਦਾ, ਊਦ ਪੈਂਦਾ। ਇਹ ਫੈਂਸੀ ਬੋਟਲ ਹੈ। ਆਹ ਦੇਖੋ, ਐਂ ਇਹ ਐਂ ਐਂ ਸਲਾਈ ਨਾਲ ਲੱਗਦਾ ਇਹ।
ਅੱਛਾ ਜੀ। ਤੇ ਆਹ ਖੰਘ ਤੋਂ ਰਾਹਤ ਆ ਗਿਆ ਜੀ।
ਖੰਘ ਤੋਂ ਰਾਹਤ। ਇਹ ਆ ਉਹ ਹੈ ਜਿਹੜਾ ਸ਼ਹਿਦ ਤੋਂ ਬਣਿਆ ਹੋਇਆ, ਬਹੁਤ ਨਾਯਾਬ ਚੀਜ਼ ਹੈ ਇਹ। ਇਹ ਰੱਬ ਦੀ ਮਤਲਬ ਏਡੀ ਵੱਡੀ ਨੇਮਤ ਹੈ, ਜਿਹੜੇ ਬੰਦੇ ਨੇ ਖਾ ਲਈ ਉਹਨੇ ਆ ਕੇ ਐਂ ਕਿਹਾ ਵੀ ਵਾਕਈ ਕੁਛ ਬਣਿਆ ਹੋਇਆ ਹੈਗਾ।
ਹਾਂਜੀ, ਠੀਕ ਆ ਜੀ।
ਇਹ
ਤੇ ਆ ਗਿਆ, ਆ ਕੀ ਚੀਜ਼ ਹੈ ਜੀ?
ਇਹ ਆ ਗਿਆ ਜੀ ਸ਼ਹਿਦ। ਸ਼ਹਿਦ ਦੇ ਵਿੱਚ ਨਾ ਆਪਾਂ ਨੇ ਔਲੇ ਦਾ ਮੁਰੱਬਾ ਬਣਾਇਆ ਹੋਇਆ ਸ਼ਹਿਦ ਦੇ ਵਿੱਚ।
ਹਾਂਜੀ। ਅੱਛਾ ਜੀ। ਤੇ ਆਪਣੇ ਕੋਲ ਆ ਕਿੰਨੇ ਸੀਸੀ ਹੈ ਜੀ ਇੱਕ?
ਆਹ ਇੱਕ ਸ਼ੀਸ਼ੀ ਤਿੰਨ ਸੌ ਰੁਪਏ ਦੀ ਹੈ, ਜੇ ਕੋਈ ਤਿੰਨ ਲਊਗਾ ਫਿਰ ਅੱਠ ਸੌ ਰੁਪਏ ਦੀਆਂ ਨੇ।
ਤੇ ਆ ਕਿੰਨੇ ਦੀ ਹੈ ਜੀ?
ਇਹ ਛੇ ਸੌ ਰੁਪਏ ਦੀ ਹੈ, ਜੇ ਕੋਈ ਤਿੰਨ ਲਊਗਾ ਫਿਰ ਇਹ ਸੋਲਾਂ ਸੌ ਰੁਪਏ ਦੀਆਂ ਨੇ।
ਅੱਛਾ ਜੀ। ਤੇ ਆ ਤੇ ਆ ਕਿੰਨੇ ਦੀ ਹੈ ਜੀ?
ਇਹ ਪੈਂਤੀ ਸੌ ਰੁਪਏ ਦੀ ਹੈ। ਇਹ ਇਹ 'ਚ ਨਾ ਮਟੀਰੀਅਲ ਬਹੁਤ ਪੈਂਦਾ ਵੱਧ, ਹੈ ਨਾ। ਹਾਂ,
ਅੱਛਾ ਅੱਛਾ ਜੀ। ਤੇ ਆ ਤੇ ਆ
ਇਹ ਪਰਫਿਊਮ ਹੈ। ਇਹ ਆਏ ਆ ਜਿਵੇਂ ਆਪਾਂ ਕਹਿ ਦਈਏ ਨਾ, ਕਈ ਬੰਦੇ ਕਹਿੰਦੇ ਨੇ ਵੀ ਸਾਨੂੰ ਅਤਰ ਲਾਉਣਾ ਔਖਾ ਲੱਗਦਾ, ਫਿਰ ਉਹਨਾਂ ਕਹਿੰਦੇ ਵੀ ਆਹ ਐਂ ਲਾ ਲਓ ਪਰਫਿਊਮ, ਐਂ ਹੈ, ਹੈ ਨਾ।
ਹਾਂਜੀ। ਤੇ ਆਪਣੇ ਕੋਲ ਲੱਕੜ ਵੀ ਮਿਲ ਜਾਂਦੀ ਹੈ ਜੀ ਘਰਾਂ ਨੂੰ ਘਰਾਂ ਨੂੰ ਸੁਕਾਉਣ ਵਾਸਤੇ ਵੀ?
ਲੱਕੜ ਵੀ ਮਿਲ ਜਾਂਦੀ ਹੈ ਜਿਹੜੀ ਆਪਾਂ। ਹਾਂਜੀ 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 ਮਤਲਬ ਮਹਿਕਾਉਣ ਵਾਸਤੇ ਪੂਰੇ ਏਰੀਏ ਨੂੰ, ਹੈ ਨਾ, ਮਹਿਕਾਉਣ ਵਾਸਤੇ।
ਹਾਂਜੀ। ਤੇ ਹੋਰ ਆਪਣੇ ਕੋਲ ਕੀ ਕੀ ਮਿਲ ਜਾਂਦਾ ਜੀ?
ਆਪਣੇ ਕੋਲੇ ਅਤਰ, ਊਦ, ਪਰਫਿਊਮ, ਸਾਰੇ ਤਰ੍ਹਾਂ ਦੇ ਮੁਰੱਬੇ, ਸ਼ਹਿਦ, ਖੰਘ ਵਾਲੀ ਦਵਾਈ ਹੈ ਜੀ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਜਿਵੇਂ ਆਪਾਂ ਕਹਿ ਦਈਏ ਟੋਪੀਆਂ ਹੁੰਦੀਆਂ ਨੇ, ਤਸਬੀਆਂ ਹੁੰਦੀਆਂ ਨੇ, ਹੈ ਨਾ, ਮਸੱਲੇ ਹੁੰਦੇ ਨੇ, ਇਹੋ ਜਿਹਾ ਸਾਰਾ ਸਮਾਨ ਹੁੰਦਾ ਆਪਣੇ ਕੋਲੇ।
ਹਾਂਜੀ। ਤੇ ਆਪਣੇ ਕੋਲ ਕੁਰਾਨ ਵੀ ਮਿਲ ਜਾਂਦੀ ਹੈ ਜੀ?
ਕੁਰਾਨ ਵੀ ਮਿਲ ਜਾਂਦੇ। ਕੁਰਾਨ ਆਪਣੇ ਕੋਲੇ ਫ੍ਰੀ ਹੁੰਦੀ ਹੈ, ਕੁਰਾਨ ਦੇ ਪੈਸੇ ਨਹੀਂ ਹੁੰਦੇ ਹੈਗੇ।
ਠੀਕ ਠੀਕ ਹੈ ਜੀ। ਧੰਨਵਾਦ ਬਾਈ। ਵੀਡੀਓ ਸ਼ੇਅਰ ਕਰ ਦਿਓ ਤੇ ਜ਼ਰੂਰ ਵਿਜ਼ਿਟ ਕਰਨਾ। ਅਸੀਂ ਵੀ ਆਏ ਹਾਂ, ਸਾਨੂੰ ਬਹੁਤ ਵਧੀਆ ਲੱਗਿਆ। ਧੰਨਵਾਦ।
Thank you ਜੀ।